ਹਰਮੰਦਰ ਗੁਰੂ ਕੇ ਸਿੱਖਾਂ ਦੀ ਜਿੰਦ ਜਾਨ ਹੈ। ਜਿਨ੍ਹਾਂ ਜਿਨ੍ਹਾਂ ਨੇ ਹਰਮੰਦਰ ਵੱਲੇ ਟੇਢੀ ਨਿਗਾਹ ਦੇ ਨਾਲ ਵੇਖਿਆ, ਸਿੱਖਾਂ ਨੇ ਉਹਨਾਂ ਦੀਆਂ ਅੱਖਾਂ ਕੱਢ ਲਈਆਂ। ਭਾਵੇਂ ਉਹ ਅਬਦਾਲੀ ਹੋਵੇ, ਭਾਵੇਂ ਉਹ ਤੈਮੂਰ ਹੋਵੇ, ਭਾਵੇਂ ਉਹ ਜ਼ਕਰੀਆ ਖਾਨ ਔਰ ਉਹਦਾ ਪਾਲਤੂ ਚੌਧਰੀ ਮੱਸਾ ਹੋਵੇ, ਹਰਮੰਦਰ ਤੇ ਚੜ੍ਹਨ ਵਾਲਿਆਂ ਨੂੰ ਗੁਰੂ ਕੇ ਸਿੱਖਾਂ ਨੇ ਕਦੇ ਜਿੰਦਾ ਨਹੀਂ ਛੱਡਿਆ। ਤਵਾਰੀਖ ਇਸ ਗੱਲ ਦੀ ਗਵਾਹੀ ਭਰਦੀ ਹੈ। ਪਰ ਸਾਧ ਸੰਗਤ ਜੀ, ਹਰਮੰਦਰ ਦੀ ਰਖਵਾਲੀ ਇੰਨੀ ਸਿੱਖਾਂ ਨੇ ਅਹਿਮੀਅਤ ਦੇ ਵਿੱਚ ਕਿਉਂ ਰੱਖੀ? ਕਿਉਂਕਿ ਹਰਮੰਦਰ ਸਾਡੇ ਜੀਵਨ ਨੂੰ ਸ਼ਿੰਗਾਰਦਾ ਏ, ਸਵਾਰਦਾ ਏ। ਜਦੋਂ ਭਾਵਨਾ ਵਾਲੇ ਗੁਰਸਿੱਖ ਜਾਂਦੇ ਐ, ਪਾਵਨ ਸਰੋਵਰ ਦੇ ਵਿੱਚੋਂ ਇਸ਼ਨਾਨ ਕਰਕੇ ਆਪਣੇ ਤਨ ਦੇ ਦੁੱਖੜੇ ਦੂਰ ਕਰਦੇ ਐ ਤੇ ਪਾਵਨ ਦਰਬਾਰ ਦੇ ਅੰਦਰ ਨਾਮ ਰੂਪੀ ਜਲ ਦੇ ਨਾਲ ਆਪਣੇ ਮਨ ਦਾ ਇਸ਼ਨਾਨ ਕਰਵਾ ਕੇ ਸਰੀਰਕ ਤੇ ਮਾਨਸਿਕਤਾ ਦੋਵਾਂ ਨੂੰ ਤੰਦਰੁਸਤ ਕਰਦੇ ਐ, ਫਿਰ ਉਹ ਸ਼ਕਤੀ ਪ੍ਰਾਪਤ ਕਰਦੇ ਐ। ਹਰਮੰਦਰ ਤੋਂ ਪ੍ਰਾਪਤ ਹੋਈ ਸ਼ਕਤੀ ਗੁਰੂ ਕੇ ਸਿੱਖਾਂ ਨੂੰ ਸੰਸਾਰ ਦੇ ਵਿੱਚ ਧਰਮ ਦੀ ਜ਼ਿੰਦਗੀ ਜਿਉਣ ਦੇ ਵਾਸਤੇ ਇੱਕ ਰਾਹ ਦਰਸਾਉਂਦੀ ਹੈ ਔਰ ਉਹ ਸ਼ੁਭ ਗੁਣਾਂ ਦੇ ਨਾਲ ਸ਼ਿੰਗਾਰੇ ਜਾਂਦੇ। ਜੋ ਕੁਝ ਗੁਰੂ ਨੇ ਰਚਿਆ ਉਹਦਾ ਇੱਕ ਬਾਹਰੀ ਭਾਵ ਹੈ ਤੇ ਇੱਕ ਅੰਤਰੀਵ ਭਾਵ। ਮੈਂ ਦੁਬਾਰਾ ਫੇਰ ਬੇਨਤੀ ਕਰਾਂ, ਜੋ ਕੁਝ ਉਦਾਹਰਨਾਂ ਗੁਰੂ ਸਾਹਿਬ ਨੇ ਦਿੱਤੀਆਂ ਉਹ ਸਾਨੂੰ ਬਾਹਰੀ ਤੌਰ ਤੇ ਵੀ ਜੀਵਨ ਜਾਚ ਬਖਸ਼ਦੀਆਂ ਏ ਤੇ ਸਾਨੂੰ ਇੱਕ ਅਧਿਆਤਮਿਕ ਜੀਵਨ ਵੀ ਦਿੰਦੀਆਂ। ਦੋ ਤਰ੍ਹਾਂ ਦਾ ਜੀਵਨ ਹੈ ਨਾ, ਇੱਕ ਸਿੱਖ ਦਾ ਸਮਾਜਿਕ ਜੀਵਨ ਹੈ, ਇੱਕ ਅਧਿਆਤਮਿਕ ਜੀਵਨ ਹੈ। ਇੱਕ ਬਾਹਰ ਮੁਖੀ ਉਹਦਾ ਆਚਰਣ, ਉਹਦਾ ਰਹਿਣ ਸਹਿਣ, ਉਹਦਾ ਵਰਤੋਂ ਵਰਤਾਓ, ਉਹਦੀ ਬੋਲ ਚਾਲ ਉਹ ਕਿੱਦਾਂ ਦੀ ਹੈ। ਉਹ ਮਿੱਠਾ ਬੋਲਦਾ ਹੈ ਤੇ ਲੋਕ ਅਨੁਮਾਨ ਲਾਉਂਦੇ ਆ ਵੀ ਇਹ ਕਿਸੇ ਚੰਗੇ ਪਰਿਵਾਰ ਦੇ ਵਿੱਚੋਂ ਹੈ, ਚੰਗੇ ਘਰਾਣੇ ਦੇ ਵਿੱਚੋਂ ਹੈ, ਇਹਦੇ ਮਾਤਾ ਪਿਤਾ ਨੇ ਇਹਨੂੰ ਚੰਗੇ ਸੰਸਕਾਰ ਦਿੱਤੇ ਹੈ, ਇਹਦਾ ਗੁਰੂ ਚੰਗਾ ਏ, ਇਹਦੇ ਅਧਿਆਪਕ ਚੰਗੇ ਐ, ਤਾਂ ਕਰਕੇ ਇਹਦਾ ਬੋਲ ਚਾਲ ਚੰਗਾ ਏ, ਇਹਦਾ ਰਵੱਈਆ ਚੰਗਾ। ਇੱਕ ਜੀਵਨ ਹੈ ਅਧਿਆਤਮਕ। ਸਾਧ ਸੰਗਤ ਜੀ, ਉਹ ਇਸ ਲੋਕ ਦੇ ਵਿੱਚ ਵੀ ਜ਼ਰੂਰੀ ਹੈ ਤੇ ਪਰਲੋਕ ਦੇ ਵਿੱਚ ਵੀ ਉਹਦਾ ਮੁੱਲ ਪੈਂਦਾ ਹੈ ਅੱਗੇ ਜਾ ਕੇ। ਸਾਡੇ ਅੰਦਰ ਵੀ ਇੱਕ ਹਰਮੰਦਰ ਹੈ। ਬਾਹਰੀ ਤੌਰ ਤੇ ਹਰਮੰਦਰ ਦੀ ਬੇਅਦਬੀ ਉਹ ਰੋਕ ਸਕੇ ਜਿਨ੍ਹਾਂ ਦੇ ਅੰਦਰ ਦੇ ਹਰਮੰਦਰ ਆਜ਼ਾਦ ਸਨ। ਅੰਦਰ ਦੇ ਹਰਮੰਦਰ ਦੀ ਵੀ ਕੋਈ ਬੇਅਦਬੀ ਕਰਦਾ ਹੈ, ਹੰਕਾਰ ਰੂਪੀ ਮੱਸਾ ਇਹਦੇ ਅੰਦਰ ਵੀ ਬੈਠਾ ਹੈ, ਜਿਹੜਾ ਅਵਿਦਿਆ ਰੂਪੀ ਵਿਸ਼ੈਣੀ ਬੁੱਧੀ ਰੂਪੀ ਵੇਸਵਾ ਨਚਾਉਂਦਾ ਹੈ।
ਸਾਡੇ ਅੰਦਰ ਵੀ ਇੱਕ ਸਰੋਵਰ ਹੈ ਸ਼ੁਭ ਗੁਣਾਂ ਦਾ, ਜਿਹਦੇ ਅੰਦਰ ਸੱਚ, ਸੌਚ, ਸੰਜਮ, ਖਿਮਾ, ਅਹਿੰਸਾ, ਨੇਕੀ, ਪੁੰਨ ਦਾਨ, ਸੁੱਚਮ ਇਤਿਆਦਿਕ ਸ਼ੁਭ ਗੁਣਾਂ ਦਾ ਸਰੋਵਰ, ਜਿਹਨੂੰ ਹੰਕਾਰ ਰੂਪੀ, ਅਗਿਆਨ ਰੂਪੀ ਮੱਸਾ, ਵਿਸ਼ੇ ਵਿਕਾਰਾਂ ਰੂਪੀ ਮਿੱਟੀ ਪਾ ਕੇ ਪੂਰੀ ਜਾਂਦਾ ਏ, ਜਿਹਦੇ ਵਿੱਚ ਬਦੀ ਰੂਪੀ, ਝੂਠ ਰੂਪੀ, ਨਿੰਦਾ ਰੂਪੀ, ਚੋਰੀ ਯਾਰੀ ਰੂਪੀ ਇਤਿਆਦਿਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਮਿੱਟੀ ਪਾ ਕੇ ਦਿਨ ਰਾਤ ਪੂਰਿਆ ਜਾ ਰਿਹਾ ਹੈ। ਫਿਰ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰੋਂ ਗਿਆਨ ਰੂਪੀ ਤੇ ਵਿਰਾਗ ਰੂਪੀ, ਗਿਆਨ ਰੂਪੀ ਤੇ ਵਿਰਾਗ ਰੂਪੀ ਸੁੱਖਾ ਸਿੰਘ, ਮਤਾਬ ਸਿੰਘ ਉੱਠਦੇ, ਉਹ ਫਿਰ ਗੁਰੂ ਦੇ ਗਿਆਨ ਰੂਪੀ ਖੰਡੇ ਦੇ ਨਾਲ ਹੰਕਾਰ ਰੂਪੀ ਮੱਸੇ ਦਾ ਸਿਰ ਵੱਢ ਕੇ ਅੰਦਰ ਦੇ ਹਰਮੰਦਰ ਨੂੰ ਆਜ਼ਾਦ ਕਰਾਉਂਦੇ ਐ। ਤੇ ਜਿਹੜਾ ਮਲਬਾ ਵਿਕਾਰਾਂ ਦਾ ਸ਼ੁਭ ਰੂਪ ਗੁਣਾ ਰੂਪੀ ਸਰੋਵਰ ਵਿੱਚ ਪਾਇਆ ਜਾਂਦਾ ਹੈ ਨਾ, ਉਹਨੂੰ ਫਿਰ ਖਿਮਾ, ਅਹਿੰਸਾ, ਦਇਆ, ਮ੍ਰਿਦ, ਸਤ ਬਚਨ, ਤਪ, ਦਾਨ, ਸੀਲ, ਸੌਚ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਣ, ਇਹਨਾਂ ਧਰਮ ਦੇ ਹਥਿਆਰਾਂ ਦੀ ਵਰਤੋਂ ਕਰਕੇ ਉਹਦੀ ਬੇਅਦਬੀ ਨੂੰ ਰੋਕ ਕੇ ਤੇ ਆਪਣੀ ਇਬਾਦਤ ਆਪਣੇ ਸਰੀਰ ਰੂਪੀ ਹਰਮੰਦਰ ਦੇ ਵਿੱਚੋਂ ਉਤਪੰਨ ਕਰਦੇ ਐ। ਜਿਨ੍ਹਾਂ ਦੇ ਜੀਵਨ ਦੇ ਵਿੱਚ ਇਬਾਦਤ ਨਹੀਂ, ਉਹ ਕਦੇ ਸ਼ਹਾਦਤ ਦੀ ਮੰਜ਼ਿਲ ਨਹੀਂ ਪਾ ਸਕਦੇ। ਸ਼ਹਾਦਤ ਦੀ ਮੰਜ਼ਿਲ ਤੇ ਉਹ ਪਹੁੰਚ ਸਕਦੇ ਐ ਜਿਨ੍ਹਾਂ ਦੀ ਜਨਮਾਂ ਜਨਮਾਂਤਰਾਂ ਦੀ ਇਬਾਦਤ ਹੋਵੇਗੀ ਤੇ ਇਸ ਜਨਮ ਦੇ ਵਿੱਚ ਵੀ ਇਬਾਦਤ ਹੋਵੇਗੀ। ਭਾਈ ਸੁੱਖਾ ਸਿੰਘ, ਮਤਾਬ ਸਿੰਘ ਚੜ੍ਹੇ ਬੀਕਾਨੇਰ ਦੀ ਧਰਤੀ ਤੋਂ ਤੇ ਲਾਹ ਲਿਆ ਸਿਰ ਮੱਸੇ ਰੰਗੜ ਦਾ, ਨੇਜੇ ਤੇ ਟੰਗ ਕੇ ਲੈ ਗਏ। ਉਸ ਤੋਂ ਅੱਗੇ ਜੋ ਵਾਪਰਿਆ ਉਹਦਾ ਪਹਿਲਾ ਪੰਨਾ ਤੁਹਾਡੇ ਨਾਲ ਗੁਰੂ ਕੇ ਢਾਡੀ ਸਾਂਝਾ ਕਰ ਗਏ। ਉਦੋਂ ਅੱਗੇ ਕੀ ਹੋਇਆ ਉਹ ਗੱਲ ਆਪਾਂ ਸਾਂਝੀ ਕਰਨੀ ਆ। ਮੈਂ ਲੜੀ ਨੂੰ ਜੋੜਨ ਵਾਸਤੇ ਟੂਕ ਮਾਤਰ ਬੇਨਤੀ ਕਰ ਦੇਵਾਂ। ਜਦੋਂ ਸਿਰ ਲਾਹ ਲਿਆ ਮੱਸੇ ਦਾ ਤੇ ਗੁਰੂ ਕੇ ਸਿੱਖ ਲੈ ਗਏ, ਖਿੱਦੋ ਖੁੰਡੀ ਖੇਡਿਆ ਬੁੱਢੇ ਜੌੜ ਜਾ ਕੇ ਗੁਰੂ ਕੇ ਸਿੱਖਾਂ ਨੇ। ਤੇ ਸਾਧ ਸੰਗਤ ਜੀ, ਇੱਕ ਗੱਲ ਹੋਰ ਵੀ ਕਲੀਅਰ ਹੋਈ, ਮੈਂ ਬੇਨਤੀ ਕਰ ਦੇਵਾਂ, ਬਹੁਤਾਤ ਇਹ ਗੱਲ ਘੱਟ ਪ੍ਰਚਾਰੀ ਗਈ ਹੈ। ਜਦੋਂ ਸਰਦਾਰ ਬੁਲਾਕਾ ਸਿੰਘ ਨੇ ਦੱਸਿਆ ਸੀ ਨਾ ਟੌਲਾਂ ਵਾਲੇ ਨੇ ਜਾ ਕੇ ਵੀ ਹਰਮੰਦਰ ਦੀ ਬੇਅਦਬੀ ਹੋ ਰਹੀ ਹੈ, ਤੇ ਬੁੱਢਾ ਸਿੰਘ ਨੇ ਆਖਿਆ, ਉਹ ਤੂੰ ਇੰਨੀ ਘੋਰ ਬੇਅਦਬੀ ਵੇਖ ਕੇ ਤੇ ਆ ਗਿਆ, ਤੂੰ ਮਰ ਕਿਉਂ ਨਹੀਂ ਗਿਆ ਉੱਥੇ ਲੜ ਕੇ? ਬੁਲਾਕਾ ਸਿੰਘ ਨੇ ਆਖਿਆ, ਜਥੇਦਾਰ ਜੀ, ਦਿਲ ਤਾਂ ਕਰਦਾ ਸੀ ਮੈਂ ਉੱਥੇ ਲੜ ਕੇ ਤੇ ਸ਼ਹੀਦ ਹੋ ਜਾਵਾਂ ਹਰਮੰਦਰ ਦੀ ਰਖਵਾਲੀ ਵਾਸਤੇ, ਪਰ ਮੇਰੇ ਇਕੱਲੇ ਦੇ ਲੜਿਆਂ ਉੱਥੇ ਕੀ ਹੁੰਦਾ? ਉੱਥੇ ਭਾਰੀ ਫੌਜਾਂ ਦਾ ਕਬਜ਼ਾ ਏ, ਬਹੁਤ ਸਾਰੇ ਲੋਕ ਜਿਹੜੇ ਮੱਸੇ ਦੀ ਆਗਿਆ ਦੇ ਨਾਲ ਉੱਥੇ ਬਹੁਤ ਸਾਰੀਆਂ ਕੁਰੀਤੀਆਂ ਕਰ ਰਹੇ ਐ। ਜੇ ਮੈਂ ਉੱਥੇ ਮਰ ਜਾਂਦਾ ਤੇ ਤੁਹਾਨੂੰ ਇੱਥੇ ਆਣ ਕੇ ਕੌਣ ਦੱਸਦਾ? ਜੇ ਗੱਲ ਅਣਖ ਤੇ ਗੈਰਤ ਦੀ ਹੈ ਤੇ ਫਿਰ ਤੁਸੀਂ ਵੀ ਤਾਂ ਲੁਕਦੇ ਫਿਰਦੇ ਹੋ ਨਾ, ਤੁਹਾਡਾ ਵੀ ਤਾਂ ਕੋਈ ਫਰਜ਼ ਹੈ ਨਾ ਜਿਹੜੇ ਜਥਿਆਂ ਦੇ ਰੂਪ ਦੇ ਵਿੱਚ ਆਏ ਹੋ ਇੱਥੇ। ਇਹ ਗੱਲ ਬੁਲਾਕਾ ਸਿੰਘ ਦੀ ਸੁਣ ਕੇ ਤੇ ਸਾਧ ਸੰਗਤ ਜੀ, ਜਥੇਦਾਰ ਬੁੱਢਾ ਸਿੰਘ ਨੇ ਲੀਕ ਖਿੱਚ ਕੇ ਆਖਿਆ ਵੀ ਕੋਈ ਸੂਰਮੇ ਮਰਦ ਉੱਠਣ ਜਿਹੜੇ ਹਰਮੰਦਰ ਦੀ ਹੋ ਰਹੀ ਬੇਅਦਬੀ ਨੂੰ ਰੋਕਣ। ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਗਿਆਂ ਵਾਲੇ ਤੇ ਮਤਾਬ ਸਿੰਘ ਮੀਰਾਂ ਕੋਟੀਆ ਭੰਗੂ, ਇਹ ਦੋ ਯੋਧੇ ਤਿਆਰ ਹੋਏ ਤੇ ਪੰਥ ਨੇ ਇੱਕ ਵਿਚਾਰ ਦਿੱਤੀ ਵੀ ਜੇ ਤਾਂ ਮੱਸੇ ਦਾ ਸਿਰ ਵੱਢ ਕੇ ਇਹ ਦੋਵੇਂ ਗੁਰਸਿੱਖ ਲੈ ਆਉਣ, ਜਿਉਂਦੇ ਵਾਪਸ ਆ ਜਾਣ, ਤੇ ਜਿਹੜਾ ਵਖਰੇਵਾਂ ਚੱਲ ਰਿਹਾ ਨਾ, ਆਪਾਂ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ ਵਿੱਚ। ਉਦੋਂ ਵੀ ਇਹ ਦੁਬਿਧਾ ਸੀ, ਅੱਧੇ ਕਹਿੰਦੇ ਸਨ ਵੀ ਦਸਵੇਂ ਪਾਤਸ਼ਾਹ ਦੀ ਬਾਣੀ ਪ੍ਰਮਾਣਿਕ ਹੈ, ਗੁਰੂ ਦੀ ਬਾਣੀ ਹੈ ਤੇ ਪ੍ਰਕਾਸ਼ ਹੋਣਾ ਚਾਹੀਦਾ ਹੈ ਅਕਾਲ ਤਖਤ ਸਾਹਿਬ ਤੇ, ਤੇ ਅੱਧੇ ਕਹਿੰਦੇ ਸਨ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਪ੍ਰਕਾਸ਼ ਨਹੀਂ ਹੋਣਾ ਚਾਹੀਦਾ, ਜਦੋਂ ਕਿ ਉਹ ਦਸਵੇਂ ਪਾਤਸ਼ਾਹ ਦੀ ਬਾਣੀ ਨੂੰ ਬਾਣੀ ਨਹੀਂ ਸਨ ਮੰਨਦੇ। ਉਸ ਵੇਲੇ ਪੰਥ ਨੇ ਨਿਰਣਾ ਲਿਆ ਵੀ ਆਪਾਂ ਅਰਦਾਸ ਕਰੀਏ ਜੇ ਸੁੱਖਾ ਸਿੰਘ ਤੇ ਮਤਾਬ ਸਿੰਘ ਸਿਰ ਵੱਢ ਕੇ ਜਿਉਂਦੇ ਵਾਪਸ ਆ ਜਾਣ ਤੇ ਫੇਰ ਕਲਗੀਧਰ ਪਾਤਸ਼ਾਹ ਦੀ ਬਾਣੀ ਆਪਾਂ ਇਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੇ ਵਾਕਿਆ ਹੀ ਇਹ ਤੁਹਾਡੀ ਬਾਣੀ ਹੈ ਤੇ ਫੇਰ ਸੁੱਖਾ ਸਿੰਘ ਮਤਾਬ ਸਿੰਘ ਵਾਪਸ ਆ ਜਾਣ ਮੱਸੇ ਦਾ ਸਿਰ ਲੈ ਕੇ, ਤੇ ਜੇ ਉੱਥੇ ਸ਼ਹੀਦ ਹੋ ਗਏ ਫਿਰ ਅਸੀਂ ਮੰਨਾਂਗੇ ਵੀ ਇਹ ਬਾਣੀ ਪ੍ਰਮਾਣਿਕ ਨਹੀਂ ਹੈ। ਸਾਧ ਸੰਗਤ ਜੀ, ਇਹ ਬਹੁਤ ਵੱਡੀ ਘਟਨਾ ਹੈ ਇਤਿਹਾਸ ਦੀ ਜਿਹੜੀ ਤਵਾਰੀਖ ਵਿੱਚ ਸਾਨੂੰ ਮਿਲਦੀ ਹੈ ਵੀ ਉਹ ਦੋਵੇਂ ਯੋਧੇ ਸਿਰ ਵੱਢ ਕੇ ਵਾਪਸ ਆ ਗਏ ਜਿਉਂਦੇ ਏਡੇ ਵੱਡੇ ਘੇਰੇ ਦੇ ਵਿੱਚ। ਤੇ ਪੰਥ ਨੇ ਜੈਕਾਰੇ ਗਜਾਏ ਤੇ ਆਖਿਆ ਵੀ ਹੁਣ ਦਸਵੇਂ ਪਾਤਸ਼ਾਹ ਦੀ ਬਾਣੀ ਤੇ ਜਿਹੜਾ ਪੰਥ ਦੇ ਵਿੱਚ ਸ਼ਾਮਲ ਹੈ ਕੋਈ ਸ਼ੰਕਾ ਨਹੀਂ ਕਰੇਗਾ, ਕੋਈ ਕਿੰਤੂ ਨਹੀਂ ਕਰੇਗਾ। ਪਰ ਅੱਜ ਤੱਕ ਵੀ ਸਾਡੇ ਵਿੱਚੋਂ ਹੀ ਐਸੇ ਵੀਰ ਹੈ ਇੱਕ ਜਮਾਤ ਜਿਹੜੀ ਅੱਜ ਤੱਕ ਦਸਵੇਂ ਪਾਤਸ਼ਾਹ ਦੀ ਬਾਣੀ ਦੀ ਨਿੰਦਾ ਕਰੀ ਜਾਂਦੀ ਹੈ। ਮਹਾਰਾਜ ਉਹਨਾਂ ਨੂੰ ਸੁਮੱਤ ਬਖਸ਼ੇ। ਤਵਾਰੀਖ ਦੇ ਪੰਨੇ ਅਸੀਂ ਤਾਂ ਹੀ ਤਾਂ ਟੋਹਣੇ ਆ, ਤਾਂ ਹੀ ਵਿਚਾਰਨੇ ਵੀ ਸਾਨੂੰ ਪਤਾ ਲੱਗੇ ਸਾਡੇ ਵੱਡਿਆਂ ਨੇ ਸਾਨੂੰ ਕੀ ਦਰਸਾਇਆ। ਆ ਗਿਆ ਵਾਪਸ ਸੁੱਖਾ ਸਿੰਘ ਮਤਾਬ ਸਿੰਘ। ਉਸ ਤੋਂ ਅੱਗੇ ਜੋ ਹੋਇਆ ਤੁਸੀਂ ਸੁਣ ਲਿਆ ਢਾਡੀ ਸਿੰਘਾਂ ਤੋਂ। ਜ਼ਕਰੀਆ ਖਾਨ ਦੇ ਕੋਲ ਆ ਕੇ ਮੱਸੇ ਦੀ ਬੇਗਮ ਰੋਈ ਪਿੱਟੀ। ਉਹਨੇ ਆਖਿਆ ਵੀ ਮੇਰੇ ਪਤੀ ਦਾ ਸਿਰ ਲਾਹ ਕੇ ਲੈ ਗਏ ਸਰਕਾਰ ਦੇ ਬਾਗੀ, ਤੇ ਜੇ ਚੌਧਰੀਆਂ ਦੇ ਸਿਰ ਲਾਹਿਣ ਲੱਗ ਪਏ ਤੇ ਸੂਬੇਦਾਰ ਸਾਹਿਬ ਸਿਰ ਤੁਹਾਡਾ ਵੀ ਨਹੀਂ ਫਿਰ ਰਹਿਣਾ, ਫਿਰ ਤੁਹਾਡਾ ਵੀ ਇਹਨਾਂ ਨੇ ਲਾਹ ਲੈਣਾ ਕਿਸੇ ਦਿਨ। ਤੇ ਜੇ ਮੇਰੇ ਮੋਏ ਪਤੀ ਦਾ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਦਿੱਲੀ ਦਰਬਾਰ ਪਹੁੰਚਾਂਗੀ ਤੇ ਦਿੱਲੀ ਦਰਬਾਰ ਦੀਆਂ ਕੰਧਾਂ ਦੇ ਨਾਲ ਟੱਕਰਾਂ ਮਾਰ-ਮਾਰ ਕੇ ਆਪਣੇ ਪ੍ਰਾਣ ਦੇ ਦਿਆਂਗੀ। ਜ਼ਕਰੀਆ ਖਾਨ ਨੇ ਫੌਜਦਾਰ ਨੂਰਦੀਨ ਨੂੰ ਸੱਦਿਆ ਤੇ ਆਖਿਆ ਵੀ ਕਿਸੇ ਵੀ ਹਾਲਤ ਦੇ ਵਿੱਚ ਸੁੱਖਾ ਸਿੰਘ ਤੇ ਮਤਾਬ ਸਿੰਘ ਫੜ ਕੇ ਲਿਆਓ। ਸਾਧ ਸੰਗਤ ਜੀ, ਨੂਰਦੀਨ ਨੇ ਘੇਰੇ ਵਿੱਚ ਲਿਆ ਮੀਰਾਂ ਕੋਟ ਨੂੰ। ਤੁਸੀਂ ਸਾਖੀ ਸੁਣੀ ਹੈ, ਜਾਂਦੀ ਵਾਰੀ ਮਤਾਬ ਸਿੰਘ ਆਪਣੇ ਅੱਠ ਸਾਲੇ ਪੁੱਤਰ ਦੀ ਬਾਂਹ ਆਪਣੇ ਪੱਗਵਟ ਭਰਾ ਨੱਥੇ ਖਹਿਰੇ ਨੂੰ ਪਕੜਾ ਗਿਆ ਸੀ। ਆਖਿਆ ਸੀ ਇਹਦੀ ਹਿਫਾਜ਼ਤ ਦੀ ਜ਼ਿੰਮੇਵਾਰੀ ਨੱਥਿਆ ਤੇਰੀ ਹੈ। ਤੇ ਸਾਧ ਸੰਗਤ ਜੀ, ਨੱਥਾ ਸਿੰਘ ਖਹਿਰੇ ਨੇ ਉਹ ਜ਼ਿੰਮੇਵਾਰੀ ਬਾਖੂਬੀ ਨਿਭਾਈ। ਕਿਵੇਂ ਨਿਭਾਈ, ਪ੍ਰਸੰਗ ਸਾਂਝਾ ਕਰਕੇ ਗਏ ਨੇ ਢਾਡੀ ਸਿੰਘ। ਉਹਨੇ ਪੱਗ ਵਟਾਈ ਦੀ ਲਾਜ ਰੱਖੀ, ਉਹਨੇ ਸ਼ਹਾਦਤ ਦਾ ਜਾਮ ਪੀ ਲਿਆ, ਪਰ ਜਿਉਂਦੀ ਜਾਨੇ ਨੱਥੇ ਖਹਿਰੇ ਨੇ ਮਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਜ਼ਾਲਮਾਂ ਦੇ ਹਵਾਲੇ ਨਹੀਂ ਕੀਤਾ। ਇਹ ਹੈ ਯਾਰੀ, ਇਹ ਹੈ ਦੋਸਤੀ। ਦੋ ਸੱਤ, ਦੋ ਸੱਚ ਜਦੋਂ ਮਿਲ ਪੈਂਦੇ ਨਾ, ਉਦੋਂ ਦੋਸਤ ਬਣਦਾ। ਦੋ ਸੱਤ ਦੋਸਤ, ਦੋਵੇਂ ਪਾਸੇ ਸੱਚ ਹੋਵੇ। ਇਹ ਨਹੀਂ ਵੀ ਇੱਕ ਪਾਸਿਓਂ ਮੁਹੱਬਤ ਮਿਲੇ ਤੇ ਦੂਜੇ ਪਾਸੇ ਬੇਈਮਾਨੀ ਹੋਵੇ, ਇੱਕ ਪਾਸਿਓਂ ਪਿਆਰ ਹੋਵੇ ਤੇ ਦੂਜੇ ਪਾਸੇ ਹੰਕਾਰ ਹੋਵੇ ਜਾਂ ਜੜ੍ਹਾਂ ਵੱਢਣ ਦੀ ਨੀਤੀ ਹੋਵੇ, ਫਿਰ ਦੋਸਤੀ ਨਹੀਂ ਕਹੀ ਜਾ ਸਕਦੀ। ਜਿੱਥੇ ਦੋਵੇਂ ਪਾਸੇ ਸੱਚ ਹੋਵੇ ਉੱਥੇ ਦੋਸਤੀ ਬਣਦੀ ਹੈ, ਤੇ ਉਹ ਦੋਸਤੀ ਨੱਥੇ ਖਹਿਰੇ ਨੇ ਨਿਭਾ ਦਿੱਤੀ। ਨੱਥੇ ਖਹਿਰੇ ਨੂੰ ਮੌਤ ਦੇ ਘਾਟ ਉਤਾਰਿਆ। ਅਣਜਾਣਾ ਬਾਲਕ ਅੱਠਾਂ ਸਾਲਾਂ ਦਾ ਰਾਏ ਸਿੰਘ ਦੌੜ ਦੌੜ ਕੇ ਜ਼ਾਲਮਾਂ ਦੀਆਂ ਲੱਤਾਂ ਦੇ ਵਿੱਚ ਵੱਜਦਾ ਏ, ਕਦੇ ਇਸ ਪਾਸੇ ਜਾਂਦਾ ਏ, ਕਦੇ ਉਸ ਪਾਸੇ। ਜਰਵਾਣਿਆਂ ਨੇ ਤਿੰਨ ਵਾਰ ਕੀਤੇ। ਸਾਧ ਸੰਗਤ ਜੀ, ਪਿੱਠ ਤੇ, ਗਰਦਨ ਤੇ, ਛਾਤੀ ਤੇ, ਅੱਧੀ ਗਰਦਨ ਲਮਕ ਗਈ। ਉਹਨਾਂ ਵੇਖਿਆ ਵੀ ਨਿਆਣਾ ਬਾਲਕ ਮਰ ਖਪ ਗਿਆ, ਤਿੰਨ ਏਡੇ ਭਰਵੇਂ ਵਾਰ ਹੋਏ, ਕਿੱਥੋਂ ਬਚੇਗਾ? ਪਰ ਸੱਚੇ ਪਾਤਸ਼ਾਹ ਦੀ ਬਾਣੀ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਰੱਖੇ ਉਹਨੂੰ ਕੌਣ ਮਾਰ ਸਕਦਾ ਹੈ? ਮਾਲਣ ਆਈ, ਉਹਨੇ ਮੋਚੀ ਦੇ ਕੋਲੇ ਲਿਜਾ ਕੇ ਸੜੰਗੇ ਮਰਵਾ ਦਿੱਤੇ। ਰਾਏ ਸਿੰਘ ਬਚ ਗਿਆ, ਜਾਨ ਬਚ ਗਈ।